Gurubani ਵਿੱਚ ਬਹੁਤ ਤਾਕਤ ਹੁੰਦੀ ਹੈ। ਮਾਂ ਅਤੇ ਬੇਟੇ ਦੀ ਕਹਾਣੀ। ਅਗਰ ਤੁਸੀਂ ਵੀ ਸੱਚਮੁੱਚ ਗੁਰਬਾਣੀ ਵਿੱਚ ਵਿਸ਼ਵਾਸ ਰੱਖਦੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਦਾ ਨਾਮ ਲਿਖ ਕੇ ਕਮੈਂਟ ਜ਼ਰੂਰ ਕਰਿਓ। ਧੰਨਵਾਦ। ਘਰੋਂ ਬੜੀ ਛੇਤੀ ਛੇਤੀ ਤਿਆਰ ਹੋ ਕੇ ਮੈਂ ਆਪਣੇ ਸਕੂਟਰ ਨੂੰ ਕਿੱਕ ਮਾਰੀ ਤੇ ਆਪਣੀ ਮਾਂ ਨੂੰ ਆਵਾਜ਼ ਦਿੱਤੀ, ਮਾਂ ਆ ਜਾ ਹੁਣ ਜਲਦੀ, ਮੈਂ ਤੈਨੂੰ ਬੱਸ ਵਿੱਚ ਚੜ੍ਹਾ ਕੇ ਕਚਹਿਰੀ ਵੀ ਜਾਣਾ ਏ ਆਪਣੇ ਸਾਥੀਆਂ ਨਾਲ ਮੰਗ ਪੱਤਰ ਦੇਣ। ਤਾਂ ਮਾਂ ਨੇ ਅੱਗਿਓਂ ਆਵਾਜ਼ ਦਿੰਦੇ ਹੋਏ ਕਿਹਾ, ਆ ਗਈ ਪੁੱਤ ਬੱਸ, ਆਹ ਸੂਟ ਨਾਲ ਦੀ ਚੁੰਨੀ ਨਹੀਂ ਲੱਭ ਰਹੀ। ਮੈਂ ਇਹ ਸੂਟ ਨਾਲ ਲੈ ਕੇ ਜਾਣਾ ਸੀ, ਨਾਲੇ ਦੁੱਖ ਭੰਜਨੀ ਸਾਹਿਬ ਦਾ ਪਾਠ ਵੀ ਕਰਨਾ ਸੀ। ਲੈ ਲੱਭ ਗਈ ਚੁੰਨੀ ਤਾਂ। ਪਾਠ ਚੱਲ ਬੱਸ ਵਿੱਚ ਬਹਿ ਕੇ ਹੀ ਕਰ ਲਵਾਂਗੀ, ਤੈਨੂੰ ਦੇਰੀ ਹੋ ਰਹੀ ਹੈ, ਚੱਲ ਕੱਢ ਸਕੂਟਰ ਬਾਹਰ, ਮੈਂ ਜੋਤ ਤੇ ਨੂਰ ਨੂੰ ਮਿਲ ਆਵਾਂ, ਫਿਰ ਹਫ਼ਤੇ ਬਾਅਦ ਆਉਣਾ ਮੈਂ। ਜਵਾਕਾਂ ਨੇ ਕਹਿਣਾ ਦਾਦੀ ਮਿਲ ਕੇ ਵੀ ਨਹੀਂ ਗਈ, ਨਾਲੇ ਆਪਣੇ ਨੂਰ ਵਾਲੀ ਠੰਡੇ ਪਾਣੀ ਦੀ ਬੋਤਲ ਲੈ ਜਾਵਾਂ, ਜੇ ਰਸਤੇ ਵਿੱਚ ਪਿਆਸ ਲੱਗੀ ਤਾਂ ਪੀ ਲਵਾਂਗੀ। ਇਹਨੂੰ ਵੀ ਸਕੂਲੋਂ ਅਜੇ ਛੁੱਟੀਆਂ ਹੀ ਨੇ। ਇੰਜ ਕਰਦੀ ਹੋਈ ਮਾਂ ਜਵਾਕਾਂ ਤੇ ਘਰ ਵਾਲੀ ਨੂੰ ਮਿਲ, ਸਿਰ ਤੇ ਹੱਥ ਰੱਖ ਪਿਆਰ ਦਿੰਦੀ ਹੋਈ ਸਕੂਟਰ ਤੇ ਆਣ ਬੈਠੀ। ਮੈਂ ਸਕੂਟਰ ਤੋਰ ਅੱਡੇ ਵੱਲ ਨੂੰ ਚੱਲ ਪਿਆ। ਮੈਨੂੰ ਰਸਤੇ ਵਿੱਚ ਜਾਂਦੀ ਮਾਂ ਘਰ ਦੇ ਸਾਰੇ ਕੰਮ ਸੁਲਝਾਉਂਦੀ ਤੇ ਟਾਈਮ ਨਾਲ ਘਰੇ ਜਾਣ ਬਾਰੇ ਕਹਿੰਦੀ ਅੱਡੇ ਪਹੁੰਚ ਗਈ। ਮੈਂ ਮਾਂ ਨੂੰ ਬੱਸ ਵਿੱਚ ਚੜ੍ਹਾਉਂਦੇ ਵਕਤ ਪੈਰੀਂ ਹੱਥ ਲਾਉਂਦਿਆਂ ਮਾਂ ਨੂੰ ਉਸਦਾ ਕੱਪੜਿਆਂ ਵਾਲਾ ਬੈਗ ਤੇ ਠੰਡੇ ਪਾਣੀ ਵਾਲੀ ਬੋਤਲ ਫੜਾਉਂਦਿਆਂ ਬੱਸ ਵਿੱਚ ਬਿਠਾ ਦਿੱਤਾ ਤੇ ਉਸ ਬੱਸ ਦਾ ਨੰਬਰ ਲਿਖ ਕੇ ਘਰੇ ਫੋਨ ਤੇ WhatsApp ਕਰ ਦਿੱਤਾ ਕਿ ਮੈਂ ਮਾਂ ਨੂੰ ਬੱਸ ਚੜ੍ਹਾ ਦਿੱਤਾ ਹੈ ਤੇ ਤੁਸੀਂ ਭੈਣ ਨੂੰ ਫੋਨ ਲਾ ਕੇ ਦੱਸ ਦਿਓ ਕਿ ਉਹ ਮਾਂ ਨੂੰ ਅੱਗੋਂ ਆ ਕੇ ਇੰਨੇ ਟਾਈਮ ਤੱਕ ਲੈ ਜਾਣ। ਇੰਨੇ ਟਾਈਮ 'ਤੇ ਅੱਡੇ ਤੋਂ ਬੱਸ ਤੁਰ ਪਵੇਗੀ ਅਤੇ ਇੰਨੇ ਟਾਈਮ ਨੂੰ ਉੱਥੇ ਪਹੁੰਚ ਜਾਵੇਗੀ। ਕਿਉਂਕਿ ਮੈਂ ਕਚਹਿਰੀ ਜਾਣ ਤੋਂ ਲੇਟ ਹੋ ਰਿਹਾ ਸੀ, ਇਸ ਲਈ ਆਪ ਭੈਣ ਨੂੰ ਫੋਨ ਨਹੀਂ ਲਾਇਆ ਕਿ ਗੱਲਾਂ ਗੱਲਾਂ ਵਿੱਚ ਮੈਂ ਲੇਟ ਨਾ ਹੋ ਜਾਵਾਂ। ਫਿਰ ਆਪ ਕਿੱਕ ਮਾਰ ਆਪਣੇ ਸਾਥੀਆਂ ਕੋਲ ਕਚਹਿਰੀ ਜਾਣ ਲਈ ਜਾ ਪਹੁੰਚਿਆ। ਤਕਰੀਬਨ ਪੌਣੇ ਕੁ ਘੰਟੇ ਬਾਅਦ ਇੱਕ ਉੜਦੀ ਉੜਦੀ ਖ਼ਬਰ ਮੇਰੇ ਕੰਨਾਂ ਤੱਕ ਆ ਪਹੁੰਚੀ ਕਿ ਲੁਧਿਆਣੇ ਜਾ ਰਹੀ ਇੱਕ ਬੱਸ ਦਾ ਭਿਆਨਕ ਐਕਸੀਡੈਂਟ ਹੋ ਗਿਆ ਤੇ ਕਾਫੀ ਸਵਾਰੀਆਂ ਦੀ ਮੌਤ ਹੋ ਗਈ ਹੈ। ਮੈਨੂੰ ਕੁਝ ਅਜੀਬ ਜਿਹੇ ਖਿਆਲ ਆਉਣ ਲੱਗੇ। ਮੈਂ ਅੰਦਰੋਂ ਅੰਦਰੀ ਡਰ ਰਿਹਾ ਸੀ। ਪਤਾ ਨਹੀਂ ਕਿਉਂ ਮੈਨੂੰ ਇਉਂ ਹੀ ਕਿਉਂ ਲੱਗ ਰਿਹਾ ਸੀ ਕਿ ਇਹ ਉਹੀ ਬੱਸ ਨਾ ਹੋਵੇ ਜਿਸ ਵਿੱਚ ਮੈਂ ਮਾਂ ਨੂੰ ਜਗਰਾਉਂ ਨੂੰ ਚੜ੍ਹਾ ਕੇ ਆਇਆ ਸੀ। ਮੈਂ ਵਾਹਿਗੁਰੂ ਦਾ ਨਾਮ ਜਪਦਾ ਸਕੂਟਰ ਚੱਕ ਘਰ ਨੂੰ ਤੁਰ ਪਿਆ। ਅਜੇ ਘਰ ਵਾਲੀ ਗਲੀ ਵਿੱਚ ਹੀ ਮੁੜਿਆ ਸੀ ਕਿ ਬੂਹੇ ਅੱਗੇ ਲੋਕਾਂ ਦਾ ਇਕੱਠ ਹੋਇਆ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਬੂਹੇ ਕੋਲ ਜਾ ਜਲਦੀ ਜਲਦੀ ਸਕੂਟਰ ਨੂੰ ਸਟੈਂਡ 'ਤੇ ਖੜ੍ਹਾ ਕਰ ਅੱਗੇ ਨੂੰ ਵਧਿਆ।
ਮੇਰੀ ਘਰਵਾਲੀ ਕੋਲ ਸਭ ਆਂਢ ਗੁਆਂਢ ਵਾਲੇ ਖੜ੍ਹ ਹੌਸਲਾ ਰੱਖਣ ਬਾਰੇ ਕਹਿ ਰਹੇ ਸੀ। ਮੈਂ ਚੀਕਦੀ ਹੋਈ ਆਵਾਜ਼ ਨਾਲ ਪੁੱਛਿਆ, ਕੀ ਹੋਇਆ ਏ? ਮੈਨੂੰ ਦੱਸੋ ਕੀ ਹੋਇਆ ਏ? ਕੋਈ ਦੱਸ ਕਿਉਂ ਨਹੀਂ ਰਿਹਾ ਭਾਈ, ਮੈਨੂੰ ਪਤਾ ਤਾਂ ਲੱਗੇ ਕੀ ਗੱਲ ਹੋਈ ਐ, ਇੰਨਾ ਇਕੱਠ ਕਿਉਂ ਕੀਤਾ ਏ? ਤਾਂ ਇੱਕ ਗੁਆਂਢਣ ਵਿੱਚ ਰਹਿੰਦੀ ਮਾਤਾ ਨੇ ਕਿਹਾ, ਪੁੱਤ ਤੂੰ ਵੀ ਹੌਸਲਾ ਰੱਖ, ਗੱਲ ਸੁਣੀਂ, ਘਬਰਾਈਂ ਨਾ, ਵਾਹਿਗੁਰੂ ਸਭ ਠੀਕ ਕਰੂਗਾ। ਮੈਂ ਫਿਰ ਕਿਹਾ, ਪਰ ਮੈਨੂੰ ਕੋਈ ਦੱਸੋ ਵੀ ਕਿ ਹੋਇਆ ਕੀ ਏ? ਤਾਂ ਮਾਤਾ ਨੇ ਮੋਢੇ ਤੇ ਹੱਥ ਰੱਖਦਿਆਂ ਕਿਹਾ, ਪੁੱਤ ਜਿਸ ਬੱਸ ਵਿੱਚ ਤੇਰੀ ਮਾਂ ਗਈ ਸੀ ਉਸ ਬੱਸ ਦਾ ਐਕਸੀਡੈਂਟ ਹੋ ਗਿਆ ਹੈ। ਉਸ ਦਾ ਪਤਾ ਨਹੀਂ ਕਿ ਉਹ ਕਿਸ ਤਰ੍ਹਾਂ ਹੈ। ਬਸ ਇਹੀ ਪਤਾ ਚੱਲਿਆ ਹੈ ਕਿ ਉਹ ਬੱਸ ਕਿਸੇ ਟਰਾਲੇ ਨਾਲ ਸਿੱਧੀ ਵੱਜੀ ਹੈ ਤੇ ਬਹੁਤ ਸਾਰੇ ਲੋਕ ਮਰੇ ਨੇ। ਇੰਨਾ ਸੁਣਦੇ ਹੀ ਮੈਂ ਪੈਰਾਂ ਭਰ ਡਿੱਗਦਾ ਹੋਇਆ ਉੱਚੀ ਉੱਚੀ ਰੋਣ ਲੱਗਾ। ਮੇਰਾ ਡਰ ਮੇਰੇ ਅੱਗੇ ਆ ਖੜ੍ਹਾ ਹੋਇਆ। ਜੋ ਮੈਂ ਕੁਝ ਮਿੰਟ ਪਹਿਲਾਂ ਸੋਚ ਰਿਹਾ ਸੀ, ਮੈਨੂੰ ਮਾਂ ਦੇ ਤੁਰਨ ਲੱਗਿਆਂ ਉਸਦੇ ਬੋਲ ਕੰਨੀਂ ਸੁਣਨ ਲੱਗੇ। ਉਸਦਾ ਰਸਤੇ ਵਿੱਚ ਮੈਨੂੰ ਸਮਝਾਇਆ ਮੇਰੀਆਂ ਅੱਖਾਂ ਅੱਗੇ ਆਉਣ ਲੱਗਾ। ਮੇਰੀ ਘਰ ਦੀ ਤੇ ਬੱਚੇ ਵੀ ਮੈਨੂੰ ਦੇਖ ਉੱਚੀ ਉੱਚੀ ਰੋਣ ਲੱਗ ਪਏ। ਮੈਨੂੰ ਚੁੱਪ ਕਰਵਾ ਹੌਸਲਾ ਦਿੰਦੇ ਹੋਏ ਲੋਕਾਂ ਨੇ ਮੈਨੂੰ ਉਸ ਥਾਂ ਤੇ ਪਹੁੰਚਣ ਲਈ ਕਿਹਾ ਜਿਸ ਜਗ੍ਹਾ ਐਕਸੀਡੈਂਟ ਹੋਇਆ ਸੀ। ਮੈਂ ਆਪਣੇ ਆਪ ਨੂੰ ਸੰਭਾਲਦਾ ਹੋਇਆ ਮੁੜ ਸਕੂਟਰ ਚੁੱਕ ਪਿੱਛੇ ਨੂੰ ਫਿਰ ਮੁੜ ਉਸ ਜਗ੍ਹਾ ਵੱਲ ਚੱਲ ਪਿਆ। ਰਸਤੇ ਵਿੱਚ ਕਾਫੀ ਮਾੜੇ ਖਿਆਲ ਮੇਰੀਆਂ ਅੱਖਾਂ ਦੇ ਮੂਹਰੇ ਆ ਰਹੇ ਸੀ। ਮੈਨੂੰ ਅੰਦਰੋਂ ਪੂਰੀ ਤਰ੍ਹਾਂ ਤੋੜ ਰਹੇ ਸੀ। ਮੈਂ ਪੁੱਛਦਾ ਪੁਛਾਉਂਦਾ ਉਸ ਜਗ੍ਹਾ ਤੇ ਪਹੁੰਚ ਗਿਆ। ਕੀ ਦੇਖਦਾ ਹਾਂ ਕਿ ਬੱਸ ਦਾ ਇੱਕ ਹਿੱਸਾ ਹੀ ਬਚਿਆ ਹੋਇਆ, ਤਿੰਨ ਹਿੱਸੇ ਬੱਸ ਦੇ ਪੂਰੀ ਤਰ੍ਹਾਂ ਖਤਮ ਹੋ ਚੁੱਕੇ ਸਨ। ਮੈਂ ਹੋਰ ਵੀ ਡਰ ਗਿਆ ਬੱਸ ਦੀ ਹਾਲਤ ਦੇਖ ਕੇ। ਲੋਕਾਂ ਦੀਆਂ ਚੱਪਲਾਂ, ਜੁੱਤੀਆਂ ਤੇ ਹੋਰ ਸਮਾਨ ਵੀ ਸੜਕ ਉੱਤੇ ਖਿਲਰਿਆ ਪਿਆ ਸੀ। ਖੂਨ ਨਾਲ ਬੱਸ ਦੇ ਸ਼ੀਸ਼ੇ ਰੰਗੇ ਹੋਏ ਸਨ। ਸੜਕ ਤੇ ਵੀ ਖੂਨ ਕਾਫੀ ਦੂਰ ਤੱਕ ਡੁੱਲਿਆ ਹੋਇਆ ਸੀ। ਮੇਰੀ ਨਿਗਾਹ ਦੂਰ ਦੂਰ ਤੱਕ ਆਪਣੀ ਮਾਂ ਨੂੰ ਲੱਭ ਰਹੀ ਸੀ, ਪਰ ਸਵਾਰੀਆਂ ਨੂੰ ਕੱਢ ਹਸਪਤਾਲ ਲਿਜਾਇਆ ਜਾ ਚੁੱਕਾ ਸੀ। ਉਸ ਜਗ੍ਹਾ ਸਿਰਫ ਆਉਂਦੇ ਜਾਂਦੇ ਲੋਕਾਂ ਤੇ ਮੇਰੇ ਵਰਗੇ ਲੋਕਾਂ ਦਾ, ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਇਸ ਵਿੱਚ ਸਨ, ਉਹੀ ਨਜ਼ਰ ਆ ਰਹੇ ਸਨ। ਮੈਂ ਹੌਲੀ-ਹੌਲੀ ਅੱਗੇ ਨੂੰ ਵਧਿਆ। ਲੋਕਾਂ ਦੇ ਖਿਲਰੇ ਸਮਾਨ ਨੂੰ ਦੇਖਦੇ ਹੋਏ ਮੈਨੂੰ ਆਪਣੀ ਮਾਂ ਦੇ ਹੱਥ ਵਿੱਚ ਦਿੱਤੀ ਠੰਡੇ ਪਾਣੀ ਦੀ ਬੋਤਲ ਨਜ਼ਰ ਆਈ। ਮੈਂ ਭੱਜ ਕੇ ਉਸ ਨੂੰ ਚੁੱਕਿਆ, ਪਰ ਬੈਗ ਨਜ਼ਰ ਨਾ ਆਇਆ। ਮੈਂ ਉਸ ਬੋਤਲ ਨੂੰ ਹਿੱਕ ਨਾਲ ਲਾ ਫਿਰ ਤੋਂ ਰੋਣ ਲੱਗਾ। ਮੇਰੇ ਹੰਝੂ, ਮੇਰੇ ਹੌਂਕੇ ਮੇਰੀ ਆਵਾਜ਼ ਦਾ ਸਾਥ ਨਹੀਂ ਦੇ ਰਹੇ ਸਨ। ਮੈਂ ਲੋਕਾਂ ਨੂੰ ਪੁੱਛਿਆ ਕਿ ਕਿਸ ਹਸਪਤਾਲ ਲੈ ਕੇ ਗਏ ਹਨ ਇਸ ਬੱਸ ਦੀਆਂ ਸਵਾਰੀਆਂ ਨੂੰ।
ਕਿਸ ਜਗ੍ਹਾ ਲੈ ਕੇ ਗਏ ਨੇ? ਮੈਂ ਸਹਿਮੀ ਜਿਹੀ ਆਵਾਜ਼ ਨਾਲ ਪੁੱਛਿਆ। ਤਾਂ ਉੱਥੇ ਖੜ੍ਹੇ ਲੋਕਾਂ ਨੇ ਮੈਨੂੰ ਹਸਪਤਾਲ ਦਾ ਨਾਮ ਦੱਸਦੇ ਹੋਏ ਕਿਹਾ ਕਿ ਕੁਝ ਹੀ ਬਚੇ ਨੇ ਇਸ ਵਿੱਚ ਸਫ਼ਰ ਕਰਨ ਵਾਲੇ, ਇਸ ਭੈਣ ਨੂੰ ਵੀ ਨਾਲ ਲੈ ਜਾਓ। ਇਸ ਭੈਣ ਦੀ ਬੇਟੀ ਵੀ ਇਸ ਬੱਸ ਵਿੱਚ ਲੁਧਿਆਣੇ ਜਾ ਰਹੀ ਸੀ। ਮੈਂ ਉਸ ਰੋਂਦੀ ਹੋਈ ਔਰਤ ਨੂੰ ਪਿੱਛੇ ਬਿਠਾ ਉਸ ਹਸਪਤਾਲ ਪਹੁੰਚ ਗਿਆ, ਜਿੱਥੇ ਹਸਪਤਾਲ ਦੇ ਬਾਹਰ ਲੋਕਾਂ ਦਾ ਭਾਰੀ ਇਕੱਠ ਸੀ ਤੇ ਲੋਕਾਂ ਵੱਲੋਂ ਰੋਸ ਵਜੋਂ ਸ਼ੋਰ ਸ਼ਰਾਬਾ ਵੀ ਕੀਤਾ ਜਾ ਰਿਹਾ ਸੀ। ਮੈਂ ਧੱਕਦਾ ਧੰਗਾਉਂਦਾ ਅੰਦਰ ਨੂੰ ਜਾਣ ਲੱਗਾ ਤੇ ਉਹ ਔਰਤ ਵੀ ਮੇਰੇ ਮਗਰ ਅੰਦਰ ਨੂੰ ਆਉਣ ਲੱਗੀ। ਜਿਸ ਜਿਸ ਬੈੱਡ 'ਤੇ ਜ਼ਖਮੀ ਸਵਾਰੀਆਂ ਪਈਆਂ ਸਨ, ਮੈਂ ਉਹ ਸਾਰੇ ਦੇਖ ਆਇਆ, ਪਰ ਮਾਂ ਨਜ਼ਰ ਨਾ ਆਈ। ਮੇਰੇ ਨਾਲ ਜੋ ਔਰਤ ਆਈ ਸੀ, ਉਸ ਨੂੰ ਵੀ ਉਸ ਦੀ ਬੇਟੀ ਨਜ਼ਰ ਨਹੀਂ ਆ ਰਹੀ ਸੀ। ਫਿਰ ਮੈਂ ਉੱਥੋਂ ਕਿਸੇ ਡਾਕਟਰ ਨੂੰ ਪੁੱਛਿਆ ਤਾਂ ਉਹਨਾਂ ਦੱਸਿਆ ਕਿ ਜਿਹੜੀਆਂ ਸਵਾਰੀਆਂ ਦੀ ਮੌਤ ਹੋ ਗਈ ਹੈ, ਉਹਨਾਂ ਨੂੰ ਪੋਸਟਮਾਰਟਮ ਲਈ ਪੋਸਟਮਾਰਟਮ ਰੂਮ ਵਿੱਚ ਭੇਜ ਦਿੱਤਾ ਹੈ, ਤੁਸੀਂ ਉਸ ਜਗ੍ਹਾ 'ਤੇ ਦੇਖ ਲਵੋ। ਇਹ ਬੋਲ ਮੇਰੇ ਦਿਲ ਨੂੰ ਚੀਰਦੇ ਹੋਏ ਮੇਰੀ ਰੂਹ ਨੂੰ ਬਿੰਨ੍ਹ ਰਹੇ ਸਨ। ਮੈਂ ਭਿੱਜੀਆਂ ਅੱਖਾਂ ਤੇ ਕੰਬਦੀ ਆਵਾਜ਼ ਨਾਲ ਪੋਸਟਮਾਰਟਮ ਰੂਮ ਦਾ ਪਤਾ ਪੁੱਛਿਆ। ਮੇਰੇ ਮਗਰ ਉਹ ਔਰਤ ਵੀ ਰੋਂਦੀ ਹੌਂਕੇ ਲੈਂਦੀ ਤੁਰ ਪਈ। ਮੈਂ ਪੋਸਟਮਾਰਟਮ ਰੂਮ ਅੰਦਰ ਗਿਆ ਤੇ ਕੰਬਦੇ ਹੋਏ ਹੱਥਾਂ ਨਾਲ ਇੱਕ ਇੱਕ ਚਾਦਰ ਚੁੱਕ ਮੂੰਹ ਦੇਖ ਰਿਹਾ ਸੀ ਤੇ ਮੂੰਹ ਵਿੱਚ ਮੂਲ ਮੰਤਰ ਦਾ ਜਾਪ ਵੀ ਕਰ ਰਿਹਾ ਸੀ। ਮੇਰੇ ਪਿੱਛੇ ਉਹ ਔਰਤ ਵੀ ਸਭ ਲਾਸ਼ਾਂ ਦੇ ਮੂੰਹ ਦੇਖ ਰਹੀ ਸੀ ਤੇ ਅਚਾਨਕ ਉਸ ਔਰਤ ਨੇ ਚੀਕ ਮਾਰੀ, ਜਿਸ ਨਾਲ ਮੇਰੇ ਹੱਥਾਂ ਵਿੱਚ ਚੁੱਕੀ ਚਾਦਰ ਵੀ ਛੁੱਟ ਗਈ। ਉਸ ਦੀਆਂ ਚੀਕਾਂ ਨੇ ਹਸਪਤਾਲ ਵਿੱਚ ਦਰਦਨਾਕ ਮਾਹੌਲ ਬਣਾ ਦਿੱਤਾ ਸੀ, ਕਿਉਂਕਿ ਉਸ ਦੀ ਬੇਟੀ ਦੀ ਲਾਸ਼ ਉਸ ਨੂੰ ਨਜ਼ਰ ਆ ਗਈ ਸੀ। ਹੁਣ ਮੇਰੀ ਵਾਰੀ ਸੀ, ਸਿਰਫ ਚਾਰ ਪੰਜ ਲਾਸ਼ਾਂ ਹੀ ਬਾਕੀ ਦੇਖਣ ਵਾਲੀਆਂ ਰਹਿ ਗਈਆਂ ਸਨ। ਮੈਂ ਵਾਹਿਗੁਰੂ ਵਾਹਿਗੁਰੂ ਤੇ ਮੂਲ ਮੰਤਰ ਜਪਦਾ ਅੱਗੇ ਵਧਿਆ। ਮੇਰੇ ਵਿੱਚ ਹੁਣ ਲਾਸ਼ਾਂ ਦੇ ਉੱਪਰੋਂ ਚਾਦਰ ਚੁੱਕ ਕੇ ਦੇਖਣ ਦੀ ਹਿੰਮਤ ਨਹੀਂ ਸੀ। ਮੈਂ ਇੱਕ ਇੱਕ ਕਰਦਾ ਸਭ ਲਾਸ਼ਾਂ ਨੂੰ ਵੇਖਦਾ ਲਾਸ਼ ਚਾਦਰ ਚੁੱਕਣ ਦੇਖਣ ਲੱਗਾ। ਮੇਰਾ ਮਨ ਬਹੁਤ ਡਰਿਆ ਹੋਇਆ ਸੀ। ਮਨ ਵਾਹਿਗੁਰੂ ਵਾਹਿਗੁਰੂ ਕਹਿੰਦੇ ਹੋਏ ਉਹ ਚਾਦਰ ਵੀ ਚੁੱਕ ਦਿੱਤੀ। ਕੀ ਦੇਖਿਆ ਕਿ ਉਸ ਥਾਂ ਵੀ ਮਾਂ ਨਜ਼ਰ ਨਹੀਂ ਆਈ। ਨਾ ਉਹ ਜ਼ਖਮੀਆਂ ਵਿੱਚ ਹਸਪਤਾਲ ਵਿੱਚ ਦਾਖਲ ਸੀ ਤੇ ਨਾ ਹੀ ਪੋਸਟਮਾਰਟਮ ਰੂਮ ਵਿੱਚ। ਮੈਂ ਜਲਦੀ ਜਲਦੀ ਬਾਹਰ ਨਿਕਲਿਆ ਤੇ ਬਾਹਰ ਖੜ੍ਹੇ ਲੋਕਾਂ ਨੂੰ ਪੁੱਛਣ ਲੱਗਾ ਕਿ ਹੋਰ ਸਵਾਰੀਆਂ ਕਿੱਥੇ ਨੇ ਜੋ ਇਸ ਬੱਸ ਵਿੱਚ ਸਨ। ਉੱਥੇ ਖੜ੍ਹੇ ਲੋਕਾਂ ਨੇ ਕੁਝ ਡਾਕਟਰਾਂ ਵੱਲੋਂ ਦੱਸਿਆ ਗਿਆ ਕਿ ਕੁੱਲ ਸਵਾਰੀਆਂ ਸਨ ਪੰਤਾਲੀ, ਬੱਸ ਵਿੱਚ ਡਰਾਈਵਰ ਕੰਡਕਟਰ ਸਮੇਤ ਬਾਰਾਂ।
ਬੱਚੇ, ਵੀਹ ਔਰਤਾਂ ਸਨ ਤੇ ਬਾਕੀ ਮਰਦ ਸਨ। ਉਹਨਾਂ ਵਿੱਚੋਂ ਚੌਵੀ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਿਸ ਵਿੱਚ ਸੋਲਾਂ ਔਰਤਾਂ ਤੇ ਬੱਚੇ, ਅੱਠ ਮਰਦ ਤੇ ਬਾਕੀ ਅੰਦਰ ਹਸਪਤਾਲ ਇਲਾਜ ਲਈ ਦਾਖਲ ਹਨ। ਮੈਂ ਕਿਹਾ, ਪਰ ਨਾ ਜ਼ਖਮੀਆਂ ਤੇ ਨਾ ਚੌਵੀ ਮੌਤਾਂ ਵਿੱਚ ਮੇਰੀ ਮਾਂ ਹੈ, ਉਹ ਵੀ ਇਸੇ ਬੱਸ ਵਿੱਚ ਸੀ, ਉਹ ਮੈਨੂੰ ਨਹੀਂ ਮਿਲੀ। ਅੱਗੋਂ ਉਹ ਲੋਕ ਕਹਿਣ ਲੱਗੇ, ਇੱਕ ਵਾਰ ਹੋਰ ਦੇਖ ਆਓ, ਸ਼ਾਇਦ ਤੁਹਾਨੂੰ ਘਬਰਾਏ ਹੋਏ ਨੂੰ ਪਤਾ ਨਾ ਚੱਲਿਆ ਹੋਵੇ। ਉੱਧਰੋਂ ਜਦੋਂ ਮੈਂ ਘਰ ਫੋਨ ਲਾ ਕੇ ਦੱਸਣ ਲੱਗਾ ਕਿ ਮਾਂ ਦਾ ਕੁਝ ਪਤਾ ਨਹੀਂ ਲੱਗ ਸਕਿਆ, ਕੀ ਦੇਖਿਆ ਕਿ ਫੋਨ 'ਤੇ ਭੈਣ ਦੀਆਂ ਕਈ ਮਿਸ ਕਾਲਾਂ ਆਈਆਂ ਸਨ। ਮੈਂ ਡਰਦੇ ਡਰਦੇ ਨੇ ਭੈਣ ਨੂੰ ਫੋਨ ਲਾਇਆ ਤੇ ਮਨੋ ਮਨੀ ਸੋਚਣ ਲੱਗਾ ਕਿ ਭੈਣ ਨੂੰ ਕਿਸ ਤਰ੍ਹਾਂ ਦੱਸਾਂਗਾ ਕਿ ਮਾਂ ਦਾ ਐਕਸੀਡੈਂਟ ਹੋ ਗਿਆ ਹੈ ਤੇ ਮਿਲ ਨਹੀਂ ਰਹੀ। ਇੰਨੇ ਨੂੰ ਫੋਨ ਭੈਣ ਨੇ ਚੁੱਕਿਆ ਤੇ ਕਹਿਣ ਲੱਗੀ, ਕੀ ਹੋਇਆ ਵੀਰ? ਮੈਂ ਉਸਦੇ ਅਗਲੇ ਬੋਲ ਬੋਲਣ ਤੋਂ ਪਹਿਲਾਂ ਹੀ ਕਹਿ ਦਿੱਤਾ, ਕੁਝ ਨਹੀਂ ਭੈਣੇ। ਫਿਰ ਭੈਣ ਕਹਿਣ ਲੱਗੀ, ਫੋਨ ਕਿਉਂ ਨਹੀਂ ਚੁੱਕਦਾ? ਨਾ ਘਰੇ ਭਾਬੀ ਨੂੰ ਫੋਨ ਲੱਗ ਰਿਹਾ ਹੈ, ਉਸਦਾ ਵੀ ਸਵਿਚ ਆਫ ਆ ਰਿਹਾ। ਕੀ ਗੱਲ, ਸਭ ਖੈਰ ਤਾਂ ਹੈ? ਅਜੇ ਤਾਂ ਮਾਂ ਨੂੰ ਪੂਰਾ ਇੱਕ ਦਿਨ ਵੀ ਨਹੀਂ ਹੋਇਆ ਘਰੋਂ ਆਈ ਨੂੰ, ਤੁਸੀਂ ਤਾਂ ਉਂਝ ਹੀ ਉਲਝ ਗਏ ਹੋ, ਹੱਸਦੀ ਹੋਣੀ ਕਹਿਣ ਲੱਗੀ। ਮੈਂ ਕਿਹਾ, ਭੈਣੇ, ਮਾਂ ਇੱਕ ਦਿਨ ਲਈ ਨਹੀਂ ਗਈ। ਅਜੇ ਅੱਗੇ ਬੋਲਣ ਹੀ ਲੱਗਾ ਸੀ, ਅੱਗੋਂ ਭੈਣ ਕਹਿੰਦੀ, ਹਾਂ ਹਾਂ ਪਤਾ ਵੀਰੇ, ਪੂਰਾ ਹਫ਼ਤਾ ਰਹਿਣ ਆਈ ਹੈ, ਪਰ ਅਸੀਂ ਇੱਕ ਹਫ਼ਤਾ ਨਹੀਂ ਦੋ ਹਫ਼ਤੇ ਰੱਖਾਂਗੇ ਮਾਂ ਨੂੰ। ਕਿੰਨੇ ਚਿਰਾਂ ਬਾਅਦ ਆਈ ਆ ਇਸ ਵਾਰ, ਪਰ ਉਹ ਵਿਚਾਰੀ ਫਿਕਰ ਕਰੀ ਜਾਂਦੀ ਆ ਕਿ ਨੂਰ ਦੀ ਠੰਡੇ ਪਾਣੀ ਦੀ ਬੋਤਲ ਜੋ ਉਹ ਲੈ ਕੇ ਆਈ ਸੀ, ਉਹ ਦੂਸਰੀ ਬੱਸ ਵਿੱਚ ਰਹਿ ਗਈ ਜਿਸ ਵਿੱਚ ਉਹ ਪਹਿਲਾਂ ਬੈਠੀ ਸੀ। ਹੁਣ ਜਦੋਂ ਉਹ ਘਰ ਗਈ ਤਾਂ ਬੋਤਲ ਬਾਰੇ ਪਤਾ ਲੱਗਣ 'ਤੇ ਨੂਰ ਨੇ ਰੋ ਰੋ ਬੁਰਾ ਹਾਲ ਕਰ ਲੈਣਾ ਹੈ। ਮੈਂ ਹੈਰਾਨ ਹੁੰਦੇ ਤੇ ਅੱਖਾਂ ਵਿੱਚ ਖੁਸ਼ੀ ਦੀ ਚਮਕ ਨੂੰ ਮਹਿਸੂਸ ਕਰਦਿਆਂ ਉੱਚੀ ਦੇਣੀ ਪੁੱਛਿਆ, ਮਾਂ ਪਹੁੰਚ ਗਈ ਤੇਰੇ ਕੋਲ? ਤਾਂ ਭੈਣ ਨੇ ਅੱਗੋਂ ਕੋਸਦੇ ਹੋਏ ਕਿਹਾ, ਆ ਗਈ ਭਰਾਵਾ, ਪਰ ਤੁਸੀਂ ਦੱਸਣਾ ਨਹੀਂ ਸੀ ਕਿ ਮਾਂ ਇੱਥੋਂ ਤੁਰ ਪਈ ਏ ਤੇ ਇੰਨੇ ਟਾਈਮ ਤੱਕ ਪਹੁੰਚ ਜਾਊਗੀ, ਤੇ ਮੈਂ ਤੇਰੇ ਭਾਣਜੇ ਨੂੰ ਭੇਜ ਦਿੰਦੀ ਤੇ ਮਾਂ ਨੂੰ ਲੈ ਆਉਂਦਾ। ਵਿਚਾਰੀ ਉੱਥੇ ਅੱਧਾ ਘੰਟਾ ਉਡੀਕ ਕਰਕੇ ਆਟੋ ਲੈ ਕੇ ਹੁਣ ਪਹੁੰਚੀ।
ਮੈਂ ਬਹੁਤ ਖੁਸ਼ ਹੋਇਆ। ਇੰਜ ਲੱਗਿਆ ਜਿਵੇਂ ਮੇਰਾ ਵਾਹਿਗੁਰੂ ਮੈਨੂੰ ਆਪਣੀ ਬੁੱਕਲ ਵਿੱਚ ਲੈ ਕੇ ਸਿਰ 'ਤੇ ਹੱਥ ਰੱਖ ਕੇ ਮੈਨੂੰ ਕਾਲੀ ਹਨੇਰੀ ਭਰੀ ਜ਼ਿੰਦਗੀ ਤੋਂ ਬਚਾ ਕੇ ਲੰਘ ਗਿਆ ਹੋਵੇ। ਮੈਂ ਮਾਂ ਦੀ ਆਵਾਜ਼ ਸੁਣ ਇੰਨਾ ਖੁਸ਼ ਹੋਇਆ ਕਿ ਮੈਨੂੰ ਕੁਝ ਵੀ ਨਹੀਂ ਦਿਸ ਰਿਹਾ ਸੀ, ਸਿਰਫ ਮਾਂ ਹੀ ਦਿਸ ਰਹੀ ਸੀ, ਮਾਂ ਦੀ ਆਵਾਜ਼ ਹੀ ਸੁਣ ਰਹੀ ਸੀ। ਤੇ ਮਾਂ ਨੂੰ ਪੁੱਛਣ ਤੋਂ ਪਤਾ ਚੱਲਿਆ ਕਿ ਉਹ ਉਸ ਬੱਸ ਵਿੱਚੋਂ ਇਸ ਲਈ ਉਤਰ ਗਈ ਕਿਉਂਕਿ ਉਸ ਬੱਸ ਵਿੱਚ ਗੀਤ ਬਹੁਤ ਉੱਚੀ ਆਵਾਜ਼ ਵਿੱਚ ਲੱਗੇ ਹੋਏ ਸਨ ਤੇ ਮੈਂ ਦੁੱਖ ਭੰਜਨੀ ਸਾਹਿਬ ਦਾ ਪਾਠ ਕਰ ਰਹੀ ਸੀ। ਤਾਂ ਮੈਂ ਅੱਡੇ ਤੋਂ ਬਾਹਰ ਨਿਕਲਦੇ ਹੀ ਚੌਂਕ ਕੋਲ ਉਤਰ ਕੇ ਦੂਸਰੀ ਬੱਸ ਵਿੱਚ ਚੜ੍ਹ ਗਈ ਸੀ। ਮੈਂ ਫੋਨ ਕੱਟਿਆ ਤੇ ਸਕੂਟਰ 'ਤੇ ਕਿੱਕ ਮਾਰ ਕੇ ਘਰੇ ਆ ਪਹੁੰਚਿਆ। ਘਰੇ ਅਜੇ ਵੀ ਬਹੁਤ ਲੋਕ ਬੈਠੇ ਸਨ। ਉਹ ਮੈਨੂੰ ਦੇਖਦੇ ਹੋਏ ਖੜ੍ਹੇ ਹੋ ਗਏ ਤੇ ਪੁੱਛਣ ਲੱਗੇ ਕਿ ਪੁੱਤ, ਤੇਰੀ ਮਾਂ ਠੀਕ ਹੈ ਨਾ? ਮੈਂ ਚਿਹਰੇ ਨੂੰ ਮੁਸਕਰਾਹਟ ਵਿੱਚ ਲਿਆਉਂਦੇ ਹੋਏ, ਹਾਂ ਮਾਂ ਠੀਕ ਹੈ, ਉਹ ਤਾਂ ਭੈਣ ਕੋਲ ਪਹੁੰਚ ਗਈ ਸੀ। ਤੇ ਫਿਰ ਮੈਂ ਆਪਣੀ ਘਰ ਦੀ ਨੂੰ ਕਿਹਾ ਕਿ ਜੇ ਜੋ ਮੈਸੇਜ ਕੀਤਾ ਸੀ ਕਿ ਭੈਣ ਨੂੰ ਦੱਸ ਦੇਣਾ ਮਾਂ ਤੁਰ ਪਈ ਹੈ, ਭੈਣ ਨੂੰ ਫੋਨ ਲਾ ਕੇ ਕਿਉਂ ਨਹੀਂ ਦੱਸਿਆ? ਤਾਂ ਘਰ ਦੀ ਨੇ ਦੱਸਿਆ ਕਿ ਮੈਂ ਤੁਹਾਡੇ ਮੈਸੇਜ ਨੂੰ ਦੇਖ ਬੱਸ ਦਾ ਨੰਬਰ ਲਿਖ ਕੇ ਭੈਣ ਨੂੰ ਫੋਨ ਲਾਉਣ ਹੀ ਲੱਗੀ ਸੀ ਕਿ ਅਚਾਨਕ ਜੋਤ ਦੇ ਭੱਜੇ ਆਉਂਦੇ ਹੀ ਵਿੱਚ ਫੋਨ ਵੱਜਣ ਨਾਲ ਜ਼ੋਰ ਨਾਲ ਹੇਠਾਂ ਡਿੱਗ ਪਿਆ ਤੇ ਉਸ ਤੋਂ ਬਾਅਦ ਉਹ ਚੱਲਿਆ ਹੀ ਨਹੀਂ। ਮੈਂ ਡਰਦੀ ਨੇ ਤੁਹਾਨੂੰ ਵੀ ਨਹੀਂ ਦੱਸਿਆ ਕਿ ਜੋਤ ਨੂੰ ਝਿੜਕੋਗੇ। ਮੈਂ ਹੱਸਦੇ ਹੋਏ ਨੇ ਕਿਹਾ, ਇਹੋ ਜਿਹੇ ਸੌ ਫੋਨ ਹੋਰ ਵਾਰ ਦੇਵਾਂ ਆਪਣੀ ਮਾਂ ਉੱਤੋਂ। ਅੱਜ ਪਤਾ ਚੱਲਿਆ ਕਿ ਗੁਰਬਾਣੀ ਵਿੱਚ ਕਿੰਨੀ ਤਾਕਤ ਹੈ। ਗੁਰਬਾਣੀ ਵਾਕਿਆ ਹੀ ਬੰਦੇ ਨੂੰ ਮੌਤ ਦੇ ਮੂੰਹ ਵਿੱਚੋਂ ਮੋੜ ਲਿਆਉਂਦੀ ਹੈ। ਦੋਸਤੋ, ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਦਿਓ, ਕਿਉਂਕਿ ਹੋਰ ਬਹੁਤ ਸਿੱਖਿਆ ਵਾਲੀਆਂ ਕਹਾਣੀਆਂ ਇਸ ਚੈਨਲ ਤੇ ਅਸੀਂ ਅਪਲੋਡ ਕਰਦੇ ਹਾਂ ਤੇ ਤੁਸੀਂ ਉਹਨਾਂ ਨੂੰ ਸੁਣ ਕੇ ਵੀ ਲਾਭ ਉਠਾ ਸਕਦੇ ਹਾਂ। ਧੰਨਵਾਦ।